ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਹਾਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਕਰਨ ਲੱਗੇ ਹਾਂ ਕੁਝ ਕੁ ਮਹਾਨ ਹਸਤੀਆਂ ਦੀ ਕੁੱਤੇ ਖਾਣੀ ਤੇ ਹੋਰ ਵੀ ਪੰਜਾਬ 'ਚ ਕਈ ਮੁੱਦੇ ਨੇ, ਕਰਦੇ ਹਾਂ ਪੂਰੀ ਡਿਟੇਲ 'ਚ ਗੱਲ। ਤੇ ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਅੱਜ ਸਮਾਰਟ ਲੱਗ ਰਹੇ ਹੋ।
ਮੈਂ ਹੈਗਾ ਹੀ ਆ।
ਸਮਾਰਟ ਲੱਗ ਰਹੇ ਹੋ ਅੱਜ ਤੁਸੀਂ।
ਹੈਗਾ ਮੈਂ, ਲੱਗਦਾ ਕੀ ਆ।
ਆਹ ਦੇਖ ਲਓ ਮੈਡਮ ਕਮਲ ਪਟਿਆਲਾ ਨੂੰ, ਇਹਨਾਂ ਦੀਆਂ ਵੱਖਰੀਆਂ ਆਸ਼ਕੀਆਂ ਚੱਲਦੀਆਂ ਰਹਿੰਦੀਆਂ। ਅਖੇ ਤੁਸੀਂ ਸਮਾਰਟ ਲੱਗ ਰਹੇ ਹੋ। ਓਏ ਉਹਨੂੰ ਸਮਾਰਟ ਤਾਂ ਕਦੇ ਉਹਦੀ ਬੇਬੇ ਨੇ ਨਹੀਂ ਕਿਹਾ ਹੋਣਾ। ਨਾਲੇ ਸਮਾਰਟ ਨੂੰ ਦੇਖ ਲਓ, ਉਹ ਇਹਦੇ ਨਾਲੋਂ ਜ਼ਿਆਦਾ ਸਮਾਰਟ ਤਾਂ ਆਹ ਸੋਨੂ ਸੀਤੋ ਹੀ ਲੱਗਦਾ।
ਸਬਜ਼ੀ ਕੀ ਬਣਾਵਾਂ ਅੱਜ?
ਜੋ ਤੇਰੀ ਪਸੰਦ ਦੀ ਉਹ ਬਣਾ ਲੈ।
ਕੀ?
ਜੋ ਤੈਨੂੰ ਪਸੰਦ ਲੱਗਦਾ।
ਪੇਠਾ ਪਿਆ, ਉਹੀ ਬਣਾਉਣਾ ਪੈਣਾ ਅੱਜ।
ਉਹ ਜਦੋਂ ਘਰੇ ਸਬਜ਼ੀ ਇੱਕ ਪਈ ਆ ਤਾਂ ਉਹੀ ਬਣਾਏਂਗੀ? ਉਹਨੂੰ ਐਵੇਂ ਫਾਰਮੈਲਿਟੀ ਲਈ ਪੁੱਛੀ ਜਾਂਦੀ ਆ, ਅਖੇ ਸਬਜ਼ੀ ਕੀ ਬਣਾਵਾਂ। ਉਹ ਨਾਲੇ ਉਹਨੂੰ ਚੁੱਪ ਕਰਕੇ ਨਾ ਕੰਮ ਤੇ ਟੱਪ ਜਾਣ ਦੇ, ਜੇ ਉਹਨੂੰ ਗੁੱਸਾ ਚੜ ਗਿਆ ਨਾ, ਉਹਨੇ ਉਹੀ ਪੇਠਾ ਤੇਰੇ ਸਿਰ 'ਚ ਮਾਰਨਾ।
ਚਲੋ ਠੀਕ ਆ, ਬਾਏ।
ਇਹ ਆਡੀ ਰੋਮਾਂਟਿਕ ਹੋਈ ਰਹਿੰਦੀ ਆ, ਬਾਏ ਤਾਂ ਉਹਨੂੰ ਐਵੇਂ ਕਰਦੀ ਆ ਜਿਵੇਂ ਇਹਨਾਂ ਦਾ ਕੱਲ ਹੀ ਵਿਆਹ ਹੋਇਆ ਹੋਵੇ। ਔਰ ਨਾਲੇ ਬਾਏ ਕਰਨ ਨੂੰ ਬੜਾ ਉਹ ਸਰਕਾਰੀ ਜੌਬ ਲੱਗਿਆ, ਅਵਾਰਾਗਰਦੀ ਕਰਕੇ ਘੰਟੇ ਕੁ ਬਾਅਦ ਘਰੇ ਆ ਜੂਗਾ।
ਗਾਇਜ਼, ਹੁਣ ਮੇਰੇ ਦੇਵ ਜੀ ਚਲੇ ਗਏ ਸੀਗੇ ਆਫਿਸ ਕੰਮ ਤੇ, ਤੇ
ਦੇਖ ਲਓ ਯਾਰ, ਬੰਦਾ ਪੁੱਛਣ ਵਾਲਾ ਹੋਵੇ ਵੀ ਕੈਮਰਾ ਔਨ ਕਰਨ ਤੋਂ ਪਹਿਲਾਂ ਵੀ ਤੂੰ ਆਪਦੀਆਂ ਮੁਸ਼ਕੀਆਂ ਜਾਂ ਕੱਛਾਂ ਲੁਕੋ ਸਕਦੀ ਸੀ। ਬਸ ਗਲੈਮਰ ਦਿਖਾਉਣਾ ਲੋਕਾਂ ਨੂੰ, ਫੇਰ ਹੀ ਤਾਂ ਵਿਊ ਆਉਣਗੇ। ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਇਹਦੇ ਤੋਂ ਜਵਾਨੀ ਦਾ ਭੂਤ ਜਾਂਦਾ ਕਿਉਂ ਨਹੀਂ ਪਿਆ। ਜਵਾਕ ਇਹਦੇ ਬਰਾਬਰ ਦੇ ਹੋਏ ਪਿਆ ਹੈ। ਇਹਦੇ ਸਿਰ ਦੇ ਵਾਲਾਂ ਦੇ ਨਾਲ ਨਾਲ ਨਾ ਇਹਦੇ ਨੱਕ ਦੇ ਵਾਲ ਵੀ ਚਿੱਟੇ ਹੋ ਗਏ ਹੋਣਗੇ।
ਖਾਣ ਪੀਣ ਨੂੰ ਕੁਛ ਤੇ ਅੱਜ ਹਜੇ ਕੁਛ ਨਹੀਂ ਪਤਾ ਅੱਜ ਦਾ ਦਿਨ ਕਿਹੋ ਜਿਹਾ ਲੰਘੂਗਾ, ਕੀ ਹੋਊਗਾ। ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਦੇਖਦੇ ਹਾਂ ਅੱਜ ਸਾਰੇ ਦਿਨ ਚ ਆਪਾਂ ਕੀ ਕੀ।
ਸੁਣ ਲਓ, ਆਖੇ ਬਣੇ ਰਹੋ ਮੇਰੇ ਵਲੌਗ ਨਾਲ, ਦੇਖਦੇ ਹਾਂ ਅੱਜ ਆਪਾਂ ਸਾਰਾ ਦਿਨ ਕੀ ਕਰਦੇ ਹਾਂ। ਕਰਨਾ ਕੀ ਹੈ, ਤੂੰ ਉਹੀ ਬੋਰਿੰਗ ਜਿਹੇ ਵਲੌਗ ਬਣਾਉਣੇ ਆ, ਇੱਕੋ ਹੀ ਚਾਰ ਦੀਵਾਰੀ ਦਿਖਾਉਣੀ ਆ ਲੋਕਾਂ ਨੂੰ, ਉਹੀ ਖੁਰਦਰੀਆਂ ਰੰਗ ਉਤਰੇ ਵਾਲੀਆਂ ਕੰਧਾਂ ਦਿਖਾਉਣੀਆਂ। ਕੰਧਾਂ ਤਾਂ ਐਵੇਂ ਲੱਗਦਾ ਜਿਵੇਂ ਪਤਾ ਨਹੀਂ 500 ਸਾਲ ਪੁਰਾਣਾ ਕਿਲ੍ਹਾ ਹੋਵੇ। ਨਾਲੇ ਜਿੰਨੇ ਪੈਸੇ ਤੂੰ ਪਾਰਟੀਆਂ ਤੇ ਲਾਉਣੀ ਆ, ਉਹ ਥੋੜੇ ਮੋਟੇ ਘਰ ਦੀਆਂ ਕੰਧਾਂ ਤੇ ਵੀ ਲਾ ਦੇ। ਕੀ ਜਲੂਸ ਕੱਢ ਰੱਖਿਆ। ਇਹਨੂੰ ਹਲੇ ਵੀ ਡਰ ਆ ਕਿ ਘਰ ਨੂੰ ਨਜ਼ਰ ਨਾ ਲੱਗ ਜੇ, ਇਹਨੇ ਨਿੰਬੂ ਵੀ ਬੰਨ ਰੱਖਿਆ।
ਕਹਿੰਦਾ ਅੱਜ ਮੰਮਾ ਸਾਡੀ ਅਲਮਾਰੀ ਸਾਫ਼ ਕਰੋ, ਤੇ ਅਲਮਾਰੀ ਆਪਾਂ ਇਦਾਂ ਸਾਫ਼ ਕਰਨੀ ਆ ਕਿ ਨਾ ਬੇਟੇ ਇਹ ਤੈਅ ਲੱਗੇ ਹੋਏ।
ਉਹ ਯਾਰ ਇਹਦੇ ਵਲੌਗ ਪਤਾ ਨਹੀਂ ਕਿਹੜੇ ਅੰਨੇ ਦੇਖਦੇ ਆ। ਉਹ ਯਾਰ ਮੇਰੇ ਸਾਹਮਣੇ ਇਹਦਾ ਵਲੌਗ ਆ ਗਿਆ ਤੇ ਪੂਰਾ ਅੱਧਾ ਘੰਟਾ ਨਾ ਇਹ ਅਲਮਾਰੀ ਸੈੱਟ ਕਰੀ ਗਈ।
ਇਹਨਾਂ ਨੇ ਮੈਨੂੰ ਹਿਦਾਇਤ ਦੇਤੀ ਆ ਕਿ ਮੰਮਾ ਸਾਡੀ ਅਲਮਾਰੀ ਚੋਂ ਤੁਸੀਂ ਆਪਣਾ ਸਮਾਨ ਬਾਹਰ ਕੱਢ ਲਓ। ਇਹੋ ਜਿਹੇ ਬੱਚੇ ਨੇ।
ਦੇਖ ਲਓ, ਐ ਹਾਥੀਏ ਕਰਕੇ ਤਾਂ ਆਪਣੇ ਆਪ ਨੂੰ ਕਿਊਟ ਬਣਨ ਦੀ ਕੋਸ਼ਿਸ਼ ਕਰਦੀ ਪਈ ਆ। ਇਹਨੂੰ ਲੱਗਦਾ ਮੈਂ ਸਲੀਵ ਕੱਟ ਪਾ ਕੇ ਬਹੁਤ ਹੀ ਸੋਹਣੀ ਤੇ ਕਿਊਟ ਲੱਗਦੀ ਪਈ ਆ, ਪਰ ਡੋਲੇ ਨਹੀਂ ਦੇਖਦੀ ਪਈ ਆਪਦੇ, ਗ੍ਰੇਟ ਖਲੀ ਤੋਂ ਵੱਡੇ ਲੱਗਦੇ ਪਏ ਆ।
I love makeup.
ਓ ਯਾਰ, ਇਹ 'ਚ ਹੱਸਣ ਵਾਲੀ ਕੀ ਗੱਲ ਸੀ, ਹੈ? ਓ ਯਾਰ, ਇਹ ਕੰਮ ਕਰਦੀ ਕਰਦੀ ਨਾਲ ਆਪਦੀਆਂ ਅੱਖਾਂ ਹੀ ਰੰਗਣ ਲੱਗ ਗਈ। ਉਹ ਲੈ ਕੇ 10-15 ਰੁਪਏ ਦੀਆਂ ਮੇਕਅਪ ਕਿੱਟਾਂ ਹੀ ਆ, ਅਖੇ ਆਈ ਲਵ ਮੇਕਅਪ। ਮੇਕਅਪ ਨੂੰ ਬੜਾ ਤੂੰ ਇੱਥੇ ਸਫੋਰਾ ਦੇ ਪ੍ਰੋਡਕਟ ਯੂਜ਼ ਕਰਦੀ ਆ।
ਤੇ ਹੁਣ ਇਸ 'ਚ ਲਾਸਟ ਤੇ ਪਾਵਾਂਗੇ ਮਿਓਨੀਜ਼ ਖੂਬ ਸਾਰੀ।
ਬੜੀ ਮੁਸ਼ਕਿਲ ਨਾਲ ਮਿਲੀ ਹੈ।
ਪਹਿਲਾਂ ਵਾਲੀ ਸਾਡੇ ਖਤਮ ਹੋ ਗਈ ਤਾਂ ਇਹ ਦੂਰੋਂ ਲੈ ਕੇ ਆਂਦੀ ਤੇ ਇਹਨੂੰ ਸਾਰੇ
ਦੇਖ ਲਓ ਇਹ ਅਨਪੜ੍ਹ ਬੁੜੀ ਨੂੰ, ਆਪਣੇ ਆਪ ਨੂੰ ਬਹੁਤ ਹੀ ਜ਼ਿਆਦਾ ਸ਼ਾਤਿਰ ਸਮਝਦੀ ਆ। ਉਹ ਪਾ ਕੇ ਚਿੱਟੀ ਜਿਹੀ ਕਰੀਮ ਮਿਊਨੀ ਵਾਲੀ ਤੇ ਨਾ ਐ ਸਮਝਦੀ ਪਈ ਆ ਜਿਵੇਂ ਆਪਣੇ ਬੱਚਿਆਂ ਨੂੰ ਦੇਸੀ ਘਿਓ ਖਵਾ ਰਹੀ ਹੋਵੇ। ਓਏ ਅਨਪੜ੍ਹੇ, ਤੂੰ ਤਾਂ ਮਰਨਾ ਹੀ ਆ, ਕਿਉਂ ਆਪਦੇ ਬੱਚਿਆਂ ਦੀਆਂ ਵੀ ਨਾੜਾਂ ਬਲੌਕ ਕਰਾਉਣੀ ਆ?
ਵਧੀਆ ਬਣਿਆ, ਥੋੜਾ ਜਿਹਾ ਹੋਰ ਪਾ ਦਿੰਦੇ ਮਿਓਨੀ, ਹੋਰ ਕਰੀਮੀ ਬਣ ਜੂਗਾ। ਮੰਮੀ, ਮੰਮੀ ਜੀ।
ਓਹੋ।
ਦੇਖ ਲਓ ਮੈਂਟਲ ਨੂੰ, ਉਹ ਕਿਵੇਂ ਆਪਦੇ ਜਵਾਕਾਂ ਨੂੰ ਚਿੱਟੀ ਕਰੀਮ ਭਰ ਭਰ ਕੇ ਦੇਈ ਜਾਂਦੀ ਆ। ਓਏ ਮੈਂਟਲੇ, ਇਹ ਬਣਦੀ ਆ ਰਿਫਾਈਨਡ ਤੋਂ, ਸਰੀਰ 'ਚ ਜਾ ਕੇ ਸਰੀਰ ਦੀਆਂ ਨਾੜਾਂ ਬਲੌਕ ਕਰ ਦਿੰਦੀ ਆ। ਹੁਣ ਇਹ ਅਨਪੜ੍ਹ ਨੂੰ ਕੌਣ ਸਮਝਾਵੇ? ਇਹਨੇ ਤਾਂ ਬਸ ਵਲੌਗ ਬਣਾਉਣਾ ਤੇ ਇਹਨੂੰ ਵਿਊ ਚਾਹੀਦੇ ਆ।
ਮੱਛਰ ਲੜੀ ਜਾ ਰਹੇ ਮੇਰੇ।
ਓ ਯਾਰ, ਵਿਚਾਰੀ ਦੇ ਮੱਛਰ ਪਤਾ ਨਹੀਂ ਕਿਉਂ ਲੜਦਾ ਪਿਆ। ਉਹ ਨਾਲੇ ਕਿਸੇ ਪਾਸੋਂ ਪਿੰਡਾ ਨੰਗਾ ਵੀ ਨਹੀਂ ਹੈਗਾ। ਓ ਯਾਰ, ਜਿਹੋ ਜਿਹੇ ਨੇ ਕੱਪੜੇ ਪਾ ਰੱਖੇ ਨਾ, ਮੈਂ ਤਾਂ ਕਹਿਣਾ ਇਹਦੇ ਮਾਖੋ ਲੜਨਾ ਚਾਹੀਦਾ।
ਸਾਰੇ ਸੈਂਡਵਿਚ ਰੈਡੀ ਹੋ ਗਏ ਔਰ ਇੱਧਰ ਪਰੇ ਘਰ ਬੇਟੇ ਬਹੁਤ ਆ। ਇੱਧਰ ਅੰਮ੍ਰਿਤ ਨੇ ਵਿੱਚ ਇਹਦੇ ਰੱਖਤੇ ਹੋਏ ਆ, ਹੁਣ ਇਹ ਗ੍ਰਿਲਡ ਹੋ ਕੇ ਨਿਕਲਣਗੇ। ਇੱਧਰ ਚਾਹ ਥੋੜੀ ਜਿਹੀ ਕੜ ਗਈ ਸਾਡੀ, ਮੈਂ ਰੱਖ ਕੇ ਭੁੱਲ ਗਈ। ਮੈਂ ਅੰਦਰ ਸੈਂਡਵਿਚ ਰੈਡੀ
ਆਪਦਾ ਬੂਥਾ ਸਾਰਾ ਦਿਨ ਸਵਾਰੀ ਆਊ ਤੇ ਰਸੋਈ ਨੂੰ ਦੇਖ ਲਓ ਕੀ ਨਰਕ ਬਣਾ ਰੱਖਿਆ। ਉਹ ਇੱਥੇ ਰੋਟੀ ਬਣਾਉਣਾ ਤਾਂ ਦੂਰ ਦੀ ਗੱਲ ਆ, ਬੰਦਾ 2 ਮਿੰਟ ਖੜੇ ਵੀ ਨਾ।
ਹੋਏ ਨੇ ਕੱਪੜੇ ਇਹ ਗਿੱਲਾ ਥੱਲੇ ਲੈ ਲੈਂਦੇ ਆ, ਕੁਰਸੀ ਤੇ ਪਾਵਾਂਗੇ ਹਨਾ। ਇਹ ਵੀ ਥੋੜਾ ਗਿੱਲਾ।
ਓ ਯਾਰ, ਮੈਂ ਉਹ ਲੋਕਾਂ ਤੇ ਹੈਰਾਨ ਆ ਵੀ ਜਿਹੜੇ ਇਹਦਾ ਵਲੌਗ ਦੇਖਦੇ ਆ, ਵੀ ਤੁਹਾਨੂੰ ਕੀ ਸਿੱਖਿਆ ਮਿਲਦੀ ਆ ਇਹਦੇ ਵਲੌਗ ਤੋਂ ਤੇ ਕੀ ਤੁਹਾਨੂੰ ਵਧੀਆ ਚੀਜ਼ ਦਿਖਾਉਂਦੀ ਆ। ਇਹ ਬਸ ਆਪਦੇ ਵਲੌਗਾਂ 'ਚ ਜਾਂ ਤੇ ਦਿਖਾਈ ਆਊਗੀ ਆਪਦੇ ਅੰਡਰ ਗਾਰਮੈਂਟਸ ਉਤਾਰਦੀ ਹੋਈ ਤਾਰਾਂ ਤੋਂ, ਤੇ ਅੱਜ ਦਿਖਾਈ ਜਾਂਦੀ ਆ ਦੇਵ ਦੇ ਮਤਲਬ ਆਪਦੇ ਘਰ ਵਾਲੇ ਦੇ ਮੁਸ਼ਕੇ ਕੱਛੇ।
ਮੇਰੇ ਦੇਵ ਵੀ ਆ ਰਹੇ ਨੇ, ਉਹ ਪਏ ਨੇ। ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਕਿਵੇਂ ਦਾ ਰਿਹਾ ਦਿਨ?
ਵਧੀਆ।
ਦੇਖ ਲਓ ਇਹਦੇ ਦੇਵ ਨੂੰ, ਓਏ ਸ਼ਕਲ ਤੋਂ ਤੇ ਆਵਾਜ਼ ਤੋਂ ਤਾਂ ਐਂ ਲੱਗਦਾ ਜਿਵੇਂ ਸਾਊਥ ਦੀਆਂ ਫਿਲਮਾਂ ਦਾ ਵਿਲਨ ਹੋਵੇ, ਤੇ ਪਿਆ ਦੇਖੋ ਕਿਵੇਂ ਜਨਾਨੀਆਂ ਤਰ੍ਹਾਂ। ਓ ਯਾਰ, ਮੈਂ ਹੈਰਾਨ ਆ ਵੀ 2 ਕੁ ਫੁੱਟ ਦੀ ਤਾਂ ਇਹ ਆਪ ਆ ਤੇ ਜੀਭ ਇਹਦੀ 5 ਫੁੱਟ ਦੀ ਆ।
ਗਾਇਸ, ਸਬਜ਼ੀ ਇੰਨੀ ਟੇਸਟੀ ਬਣੀ ਹੈ ਨਾ, ਓਏ ਹੋਏ, ਬਹੁਤ ਸਵਾਦ। ਕਿਵੇਂ ਦੀ ਬਣੀ ਜੀ?
ਬਹੁਤ ਵਧੀਆ।
ਮਜ਼ਾ ਆ ਗਿਆ ਨਾ? ਕਰਾਰੀ। ਓਹੋ।
ਦੇਖ ਲਓ ਕਿਵੇਂ ਲਿਟਿਆ ਹੋਇਆ ਰੋਟੀ ਖਾਈ ਜਾਂਦਾ। ਉਹ ਯਾਰ, ਇਹਨਾਂ ਨਾਲੋਂ ਜ਼ਿਆਦਾ ਸਮਝਦਾਰ ਤਾਂ ਪਸ਼ੂ ਹੀ ਹੁੰਦੇ ਆ। ਉਹ ਉਹਨਾਂ ਨੂੰ ਜੇ ਪੱਠੇ ਪਾ ਦੋ ਨਾ ਤੇ ਉਹ ਵੀ ਖੜੇ ਹੋ ਕੇ ਖਾਂਦੇ ਆ, ਤੇ ਇਹ ਤਾਂ ਪਸ਼ੂਆਂ ਤੋਂ ਵੀ ਗਏ ਗੁਜ਼ਰੇ ਆ।
ਬਹੁਤ ਬਹੁਤ ਧੰਨਵਾਦ ਤੁਹਾਡਾ ਜਿਨ੍ਹਾਂ ਨੇ ਮੈਨੂੰ ਦਿਲੋਂ ਸਪੋਰਟ ਕੀਤੀ, ਮੈਨੂੰ ਪਿਆਰ ਕਰਦੇ ਨੇ, ਮੈਨੂੰ ਅੱਗੇ ਵੱਧਦਾ ਦੇਖਣਾ ਚਾਹੁੰਦੇ ਨੇ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ।
ਉਹ ਯਾਰ, ਮੈਨੂੰ ਸਮਝ ਨਹੀਂ ਆਉਂਦੀ ਵੀ ਕਿਹੜਾ ਕੰਜਰ ਇਹਨੂੰ ਅੱਗੇ ਵਾਧਾ ਦੇਖਣਾ ਚਾਹੁੰਦਾ। ਉਹ ਨਾ ਇਹਦੇ ਵਲੌਗ ਦਾ ਕੋਈ ਮੂੰਹ ਸਿਰ ਹੁੰਦਾ ਹੈ। ਕੋਈ ਨਹੀਂ ਕਮਲ, ਤੂੰ ਵੀ ਬਸ ਐਂ ਲੱਗੀ ਰਹਿ ਵਲੌਗ ਬਣਾਉਣ, ਅੱਗੇ ਦਾ ਤਾਂ ਪਤਾ ਨਹੀਂ, ਪਰ ਇੱਕ ਦਿਨ ਤੂੰ ਬਹੁਤ ਹੀ ਪਿੱਛੇ ਜਾਏਂਗੀ।
ਲਓ ਜੀ, ਇੱਧਰ ਭਾਈ ਮੈਡਮ ਜੀ ਨੂੰ, ਮੈਡਮ ਐਨ ਰੈਡੀ ਹੋ ਗਈ ਅੱਜ ਤਾਂ, ਟੌਰਾਂ ਛੌਰਾਂ ਕੱਢ ਲੀਆਂ ਹੈ।
ਇੱਕ ਆ ਮਹਾਨ ਹਸਤੀ ਨੂੰ ਦੇਖ ਲਓ, ਇਹਨਾਂ ਦਾ ਇਹ ਡਾਇਲੋਗ ਤਾਂ ਇਹਨਾਂ ਦੇ ਖੂਨ 'ਚ ਹੀ ਰਚ ਗਿਆ ਕਿ ਅੱਜ ਆਪਾਂ ਟੌਰਾਂ ਸ਼ੋਰਾਂ ਕੱਢ ਲੀਆਂ। ਉਹ ਇਹਨਾਂ ਦੀਆਂ ਟੌਰਾਂ ਸ਼ੋਰਾਂ ਵੀ ਦੇਖ ਲਓ।
ਅੱਜ ਸੱਚੀ ਗੱਲ ਦੱਸਾਂ ਜੀ, ਸਰਦਾਰ ਜੀ ਦੇ ਕਹਿਣ ਤੇ ਮੇਕਅਪ ਕਰਾਇਆ ਸੀ।
ਬੈਠੀ ਦੇਖ ਲਓ ਕਿਵੇਂ ਪਹਿਲਵਾਨਾਂ ਤਰ੍ਹਾਂ ਲੱਤਾਂ ਖੁੱਲੀਆਂ ਕਰਕੇ, ਅਕੇ ਸਰਦਾਰ ਜੀ ਦੇ ਕਹਿਣ ਤੇ ਮੇਕਅਪ ਕਰਾ ਲਿਆ। ਉਹ ਸਾਰਾ ਮੇਕਅਪ ਮੂੰਹ ਤੇ ਹੀ ਥੱਪ ਲਿਆ, ਉਹ ਥੋੜਾ ਮੋਟਾ ਗਿੱਟਿਆਂ ਤੇ ਵੀ ਲਾ ਲੈਣਾ ਸੀ। ਕਿਵੇਂ ਕਿਰਨਾਂ ਬਠਿੰਡੇ ਵਾਲੀ ਨਾਲੋਂ ਵੀ ਜ਼ਿਆਦਾ ਕਾਲੇ ਹੋਏ ਪਏ ਆ।
ਮੈਨੂੰ ਨਾ ਤਾਮ ਜਾਮ ਕਰਨਾ ਨਹੀਂ ਪਸੰਦ, ਮੈਨੂੰ ਸਿਰਫ ਇਹ ਹੁੰਦਾ ਜੈਸਮੀਨ ਆਪਣਾ ਦਿਲ ਚੱਜ ਦਾ ਰੱਖ ਬਸ।
ਸਹੀ ਗੱਲ ਆ ਜੈਸਮੀਨ ਦੀ, ਦਿਲ ਚੱਜ ਦਾ ਹੋਣਾ ਚਾਹੀਦਾ, ਸ਼ਕਲ ਭਾਵਾਂ ਦੀ ਚੱਜ ਦੀ ਨਾ ਹੋਵੇ। ਉਹ ਜੈਸਮੀਨ, ਵੈਸੇ ਵੀ ਜਿੱਡਾ ਤੇਰਾ ਸਰੀਰ ਆ ਨਾ, ਤੇਰਾ ਦਿਲ ਵੀ ਵੇਲ ਮੱਛੀ ਏਡਾ ਹੋਣਾ।
ਭਾਈ ਲਸਣ ਵੀ ਵਿੱਚੇ ਹਿੰਗ ਹੁੰਗ ਸਾਰਾ ਕੁਛ ਮੈਂ ਵਿੱਚੇ, ਉਹ ਕਿਆ ਕਹਿੰਦੇ ਇਹਨੂੰ, ਉਹ ਹੁੰਦੀ ਜਿਹੜੀ ਲੋਹਾ।
ਸਾਨੂੰ ਕਿਹਾ ਜਾਂਦਾ
ਲੋਹਾ।
ਉਹ ਮਾਤਾ ਜੀ, ਜੈਸਮੀਨ ਦੇ ਪੈਰਾਂ 'ਚ ਧਾਗਾ ਆ ਨਾ ਬੰਨੋ, ਜੇ ਬੰਨਣਾ ਹੀ ਆ ਨਾ ਤਾਂ ਸੰਗਲ ਬੰਨੋ। ਡੇਲੀ ਤੁਰੀ ਰਹਿੰਦੀ ਆ ਕਿਤੇ ਨਾ ਕਿਤੇ। ਨਾਲੇ ਨਜ਼ਰ ਪੱਟੂ ਵਰਗੀ ਤਾਂ ਜੈਸਮੀਨ ਆਪ ਆ, ਇਹਨੂੰ ਕੀ ਨਜ਼ਰ ਲੱਗਣੀ ਆ।
ਮੰਮੀ ਬਣ ਗਈ ਚਾਹ ਰੱਖਤੀ ਮੰਗ ਦੇ ਬੈੱਡ ਪਰ।
ਤੇਰਾ ਥੋੜਾ ਮੇਕਅਪ ਵੀ ਉਤਰ ਗਿਆ ਗਰਮੀ ਕਰਕੇ, ਹੈ ਨਾ? ਚੱਲ ਕੋਈ ਨਾ।
ਦੇਖ ਲਓ ਕਿੰਨਾ ਮੇਕਅਪ ਮੂੰਹ ਤੇ ਥੱਪ ਰੱਖਿਆ। ਉਹ ਨਾਲੇ ਜੈਸਮੀਨ, ਜਿੰਨਾ ਰੰਗ ਤੇਰਾ ਕਾਲਾ ਹੋਇਆ ਪਿਆ ਨਾ, ਉਹ ਮੇਕਅਪ ਨਾਲ ਨਹੀਂ ਤੂੰ ਗੋਰੀ ਹੋ ਸਕਦੀ, ਤੈਨੂੰ ਤਾਂ ਪਲਾਸਟਿਕ ਸਰਜਰੀ ਕਰਾਉਣੀ ਪਊਗੀ। ਆਹ ਦੇਖ ਲਓ ਮਿਸ ਕਾਲੋ ਨੂੰ। ਉਹ ਕਾਲੋ, ਤੂੰ ਆਪਦੇ ਆਸ਼ਿਕ ਨਾਲ ਬਸ ਰੀਲਾਂ ਬਣਾਉਣ ਤੇ ਜ਼ੋਰ ਦਿੰਦੀ ਰਹਿੰਦੀ ਆ, ਉਹ ਕਦੇ ਰਸੋਈ ਨੂੰ ਵੀ ਸਾਫ਼ ਕਰ ਲਿਆ ਕਰ, ਤੇਰੇ ਰੰਗ ਨਾਲੋਂ ਵੀ ਜ਼ਿਆਦਾ ਕਾਲੀ ਹੋਈ ਪਈ ਆ। ਜਿਹੜਾ 20,000 ਮਿਲਿਆ ਸੀ ਪ੍ਰਮੋਸ਼ਨ ਦਾ, ਉਹਦਾ ਕੋਈ ਸਮਾਨ ਸਮੂਨ ਬਣਾ ਲੈਣਾ ਸੀ। ਉੱਤੋਂ ਕਹਿੰਦੀ ਪੀਜ਼ਾ ਖਾਣਾ। ਉਹ ਤੇਰਾ ਮੂੰਹ ਤਾਂ ਚਪੇੜਾਂ ਖਾਣ ਵਾਲਾ ਲੱਗਦਾ।
ਪਿਆਰ ਜਾਨੋਂ ਵੱਧ ਕਰੂੰਗੀ ਨਨਾਣ ਮੁੰਡਿਆ, ਉਹਦੀ ਬਣ ਕੇ ਰਹੂੰ ਮੈਂ ਭਾਬੀ ਜਾਨ ਮੁੰਡਿਆ ਵੇ ਜੱਟੀ, ਤੇਰੇ ਟੱਬਰ ਦੀ ਸ਼ਾਨ ਮੁੰਡਿਆ ਵੇ ਜੱਟੀ, ਤੇਰੇ ਟੱਬਰ ਦੀ ਸ਼ਾਨ ਮੁੰਡਿਆ।
ਇੱਕ ਆਹ ਦੇਖ ਲਓ ਮੋਟੀ ਨੂੰ, ਪਤਾ ਨਹੀਂ ਹੋਰ ਕਿੰਨੇ ਟੱਬਰਾਂ ਦੀ ਸ਼ਾਨ ਬਣਨਾ ਇਹਨੇ। ਉਹ ਯਾਰ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਹਰ ਸਾਲ ਇਹਦੀ ਵੀਡੀਓ 'ਚ ਨਵੀਂ ਨਨਾਣੀ ਹੁੰਦੀ ਆ। ਉਹ ਨਾਲੇ ਭੈਣ ਮੇਰੀਏ, ਇਹਨੂੰ ਨਾ ਤੂੰ ਰੱਖੜੀ ਨਾ ਬੰਨ, ਜਿੱਡੀ ਵੱਡੀ ਇਹਦੀ ਸਿਹਤ ਆ ਨਾ, ਇਹਨੂੰ ਸੰਗਲ ਬੰਨ।